ਤਾਂ ਉਹਨਾਂ ਸਾਰਿਆਂ ਪਿੰਡਾਂ ਦੇ ਜਦੋਂ ਮੈਂ ਸਵਾਗਤੀ ਗੇਟ ਦੇਖਦਾ ਤਾਂ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਕੋਈ ਲਗਭਗ 20-22 ਮੈਨੂੰ ਸਵਾਗਤੀ ਗੇਟ ਦਿਸ ਪੈਂਦੇ ਆ।
ਹੂੰ। ਜੀ, ਜੀ।
ਉਹ ਜੇਕਰ ਅਸੀਂ ਕਹੀਏ ਕਿ ਉਹ ਵਿਕਾਸ ਆ, ਤੇ ਅਸੀਂ ਉਹਨੂੰ ਵਿਕਾਸ ਕਹਿ ਸਕਦੇ ਹਾਂ?
ਹੂੰ। ਨਹੀਂ।
ਅੱਜ ਤਕਰੀਬਨ ਹਰੇਕ ਪਿੰਡ ਦੇ ਵਿੱਚ ਗੇਟ ਬਣੇ ਹੋਏ ਆ।
ਜੀ।
ਤੇ ਜੇਕਰ ਉਹਨਾਂ ਗੇਟਾਂ ਦੀ ਲਾਗਤ ਦੀ ਗੱਲ ਕਰੀਏ, ਕੋਈ ਸਮਾਂ ਸੀ ਕਿ ਉਹਨਾਂ ਦੇ ਉੱਪਰ 3-4 ਲੱਖ ਖਰਚ ਆਉਂਦਾ ਸੀ, ਅੱਜ ਉਹਨਾਂ ਗੇਟਾਂ ਦੇ ਉੱਪਰ ਖਰਚਾ ਕਰੋੜ ਦੇ ਨਜ਼ਦੀਕ ਵੀ ਪਹੁੰਚ ਗਿਆ।
ਹੂੰ।
ਤੇ ਜੇਕਰ ਅਸੀਂ ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਦੇ ਵਾਸਤੇ, ਕਿ ਆਪਣੀ ਗੀਜੇ ਦੇ ਵਿੱਚ 4 ਰੁਪਈਏ ਦਿਖਾਉਣ ਦੇ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਗੇਟ ਬਣਾ ਰਹੇ ਹਾਂ, ਤਾਂ ਫਿਰ ਉਹ ਗੱਲ ਜਿਹੜੀ ਹੈ ਉਹ ਸਾਡੇ ਵਿਕਾਸ ਦੇ ਨਾਲ ਨਹੀਂ ਜੁੜਦੀ।
ਹੂੰ।
ਪੰਜਾਬ ਜਿਹੜਾ ਨਾ, ਇਹ ਸਾਡੇ NRI ਭੈਣਾਂ ਭਰਾਵਾਂ ਦੇ ਸਿਰ ਤੇ ਚੱਲਦਾ।
ਹੂੰ। ਜੀ।
ਓਨੀ ਡਿਵੈਲਪਮੈਂਟ ਪੰਜਾਬ ਸਰਕਾਰ ਨੇ ਨਹੀਂ ਕਰਾਈ ਜਿੰਨੀ ਡਿਵੈਲਪਮੈਂਟ ਸਾਡੇ NRI ਭੈਣਾਂ ਭਰਾਵਾਂ ਨੇ ਕਰਾਈ।
ਹੂੰ। ਬਿਲਕੁਲ।
ਅੱਜ ਤੋਂ ਜੇਕਰ ਅਸੀਂ ਨਜ਼ਰ ਮਾਰਦੇ ਹਾਂ, ਕੋਈ ਲਗਭਗ ਲਾ ਕੇ ਚਲੋ ਤੁਸੀਂ 30 ਕੁ ਸਾਲ ਪਿੱਛੇ ਚੱਲ ਜਾਓ, 30 ਸਾਲ ਪਹਿਲਾਂ ਕਿਸੇ ਪਿੰਡ ਦੇ ਵਿੱਚ ਕੋਈ ਗੇਟ ਨਹੀਂ ਸੀ ਹੁੰਦਾ।
ਹੂੰ।
ਕੀ ਗੱਲ, ਪਿੰਡ ਲੱਭਦੇ ਨਹੀਂ ਸੀ ਹੁੰਦੇ?
ਹੂੰ।
ਤੇ ਉਹ ਗੇਟ ਕੀ ਤੁਹਾਨੂੰ ਮੀਂਹ ਤੋਂ ਬਚਾ ਲਊ?
ਬਿਲਕੁਲ ਨਹੀਂ।
ਤੁਹਾਨੂੰ ਗੜਿਆਂ ਦੀ ਮਾਰ ਤੋਂ ਬਚਾ ਲਊ?
ਹੂੰ। ਹੂੰ।
ਤੇ ਜੇਕਰ ਨਹੀਂ ਬਚਾ ਸਕਦਾ ਤੇ ਕਿਤੇ ਤਿੱਖੜ ਦੁਪਹਿਰਾ ਹੋਵੇ, ਤੁਸੀਂ ਉਸ ਗੇਟ ਦੀ ਛਾਵੇਂ ਬਹਿ ਸਕਦੇ ਆ?
ਨਹੀਂ।
ਸਾਨੂੰ ਗੇਟ ਬਣਾਉਣ ਤੋਂ ਇਤਰਾਜ਼ ਨਹੀਂ ਕੋਈ ਵੀ, ਭਾਈ ਜਿਹਦੇ ਕੋਲ ਪੈਸਾ ਹੈਗਾ ਬਣਾ ਲਵੇ।
ਹੂੰ।
ਪਰ ਗੱਲ ਇਹ ਹੈ ਕਿ ਜੇਕਰ ਪਿੰਡ ਦੇ ਵਿੱਚ ਇਕੱਲਾ ਗੇਟ ਹੀ ਗੇਟ ਆ, ਹਨਾ, ਤਾਂ ਫਿਰ ਉਸ ਬੰਦੇ ਦਾ ਫਾਇਦਾ ਕੀ ਆ?
ਹੂੰ। ਬਿਲਕੁਲ ਹੈ।
ਢਾਹ ਢਾਹ ਕੇ ਪੁਰਾਣੇ ਨਵੇਂ ਬਣਾਈ ਜਾਂਦੇ ਆ, ਕਈ ਨਵੇਂ ਵੀ ਬਣਾਈ ਜਾਂਦੇ ਆ। ਚੀਜ਼ ਕੰਮ ਉਹ ਕਰੀਏ ਕਿ ਜਿਹਦਾ ਫਾਇਦਾ ਹੋਣਾ ਹੋਵੇ, ਦੂਰ ਅਗਾਮੀ ਜਿਹਦੇ ਪ੍ਰਭਾਵ ਜਿਹੜੇ ਸਾਨੂੰ ਦਿਖਾਈ ਦੇਣ।
ਹੂੰ। ਹੂੰ।
ਕੋਈ ਬੰਦਾ ਧੁੱਦਲ ਫੱਕਦਾ ਆਉਂਦਾ ਆ, ਤੇ ਧੁੱਦਲ ਫੱਕਦਾ ਆਉਂਦਾ ਤੇ ਪਿੰਡ ਦੇ ਵਿੱਚ ਆਉਂਦਾ, ਉਹ ਗਾਲਾਂ ਕੱਢਦਾ ਆਉਂਦਾ ਤੁਹਾਨੂੰ, ਤੁਹਾਡਾ ਪਿੰਡ ਡੁੱਬ ਜਾਏ, ਮਰ ਜਾਓ ਤੁਸੀਂ, ਕੋਈ ਕੀਤਾ ਹੀ ਨਹੀਂ ਹੈ।
ਹੂੰ, ਜੀ। ਜੀ।
ਉਸ ਬੰਦੇ ਨੂੰ ਫੜ ਕੇ ਬਾਹੋਂ ਲਿਜਾਓ, ਆਓ ਦੇਖ ਡਿਸਪੈਂਸਰੀ ਹੈਗੀ ਨਾ, ਡਿਸਪੈਂਸਰੀ ਦੇ ਵਿੱਚ MBBS doctor ਬੈਠਦਾ ਹੈ।
ਹੂੰ। ਹੂੰ। ਜੀ।
ਪਿੰਡ ਦੇ ਵਿੱਚ ਕੋਈ ਬੱਚਿਆਂ ਦੇ ਵਾਸਤੇ ਕੋਈ ਸਿਲਾਈ ਸੈਂਟਰ, ਕੋਈ ਬਿਊਟੀ ਪਾਰਲਰ ਸਿਖਲਾਈ ਕੇਂਦਰ, ਕੋਈ ਉਹਨਾਂ ਦੇ ਲਈ ਹੋਰ ਕੁਝ ਇਸ ਤਰ੍ਹਾਂ ਦੀ ਟ੍ਰੇਨਿੰਗ ਇੰਸਟੀਚਿਊਟ ਖੋਲ੍ਹੇ ਜਾ ਸਕਦੇ ਆ।
ਹੂੰ।
ਕੋਈ ਖੇਡ ਦੀਆਂ ਸਿਖਲਾਈ ਦੀਆਂ ਕੋਈ ਤੁਸੀਂ ਸ਼ਾਖਾਵਾਂ ਖੋਲ੍ਹ ਸਕਦੇ ਹੋ।
ਹੂੰ।
ਹੋਰ ਨਹੀਂ ਹੋਰ ਤਾਂ ਤੁਸੀਂ 10 ਮੀਟਰ ਏਅਰ ਪਿਸਟਲ ਦੀ ਤੁਸੀਂ ਸ਼ੂਟਿੰਗ ਰੇਂਜ ਵੀ ਸ਼ੁਰੂ ਕਰ ਸਕਦੇ ਹੋ।
ਹੂੰ, ਜੀ।
ਕੋਈ ਬੱਚਿਆਂ ਨੂੰ ਕੋਈ ਅੱਗੇ ਲੈ ਕੇ ਜਾਣ ਦੇ ਲਈ ਕੋਈ ਤੀਰ ਅੰਦਾਜ਼ੀ ਦੀ ਕੋਈ ਤੁਸੀਂ ਸ਼ੁਰੂ ਕਰ ਲਓ ਉੱਥੇ, ਕੋਈ ਤੁਸੀਂ ਬਾਕਸਿੰਗ ਦਾ ਰਿੰਗ ਲਾ ਲਓ, ਤੁਸੀਂ ਕੁਝ ਹੋਰ ਬਣਾ ਲਓ, ਤੁਸੀਂ ਪਿੰਡ ਦੇ ਵਿੱਚ ਕੋਈ ਚੰਗੀ ਚੀਜ਼।
ਹੂੰ। ਹੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਸਵੇਰੇ ਸਵੇਰੇ ਦਾ ਨਵਾਂ ਐਪੀਸੋਡ ਤੁਸੀਂ ਦੇਖਣ ਜਾ ਰਹੇ ਹੋ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ, ਕੁਝ ਖਾਸ ਮੁੱਦੇ ਵੀ ਵਿਚਾਰਾਂਗੇ। ਮੈਂ ਹਾਂ ਹਿਨਾ ਕਨੋਚੀਆ ਤੇ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ।
ਸਵਾਗਤ ਹੈ ਨਾ ਜੀ ਤੁਹਾਡਾ ਵੀ।
ਜੀ।
ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ। ਸਵੇਰ ਚੜ੍ਹੀ ਹੈ, ਚਿੜੀਆਂ ਚਹਿਕਦੀਆਂ ਨੇ, ਫੁੱਲ ਮਹਿਕਦੇ ਨੇ ਔਰ ਅਸੀਂ ਟਹਿਕ ਰਹੇ ਹਾਂ ਔਰ ਮਹਿਕਦੇ ਤੇ ਟਹਿਕਦੇ ਸੱਜਣਾ, ਮਿੱਤਰਾਂ, ਪਿਆਰਿਆਂ, ਬੇਲੀਆਂ ਦੇ ਲਈ ਅਸੀਂ ਸਵੇਰੇ ਸਵੇਰੇ ਲੈ ਕੇ ਹਾਜ਼ਰ ਹਾਂ ਔਰ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੁਹਾਡਾ ਦਿਨ ਅੱਜ ਦਾ ਬਹੁਤ ਚੰਗਾ ਹੋ ਗੁਜ਼ਰੇਗਾ। ਸਾਡੇ ਨਾਲ ਕੁਝ ਖਾਸ ਖਾਸ ਗੱਲਾਂ ਹੋਣਗੀਆਂ, ਚੰਗੀਆਂ ਚੰਗੀਆਂ, ਸਾਡੀਆਂ ਵੀ ਤੇ ਤੁਹਾਡੀਆਂ ਵੀ।
ਜੀ ਬਿਲਕੁਲ ਜੋਗੀ ਜੀ, ਪ੍ਰੋਗਰਾਮ ਦੀ ਸ਼ੁਰੂਆਤ ਤਾਂ ਹੋ ਚੁੱਕੀ ਹੈ, ਪਰ ਅੱਗੇ ਵਧਾਉਣ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਇੱਕ ਹੋਰ ਅਪੀਲ ਕਰ ਦਿੰਦੇ ਹਾਂ ਕਿ ਤੁਸੀਂ ਆਪਣੀਆਂ ਸਾਰਥਕ ਟਿੱਪਣੀਆਂ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਜ਼ਰੂਰ ਸਾਂਝੀਆਂ ਕਰੋ, ਕਿਉਂਕਿ ਜੋ ਤੁਸੀਂ ਵਿਚਾਰ ਸਾਂਝੇ ਕਰਦੇ ਹੋ ਉਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ।
ਜੀ ਬਿਲਕੁਲ। ਦੇਖੋ, ਗੱਲ ਇੱਕ ਇਹ ਵੀ ਹੈ, ਜੇਕਰ ਤੁਸੀਂ ਤੁਹਾਡੇ ਦਿਲ ਦੇ ਵਿੱਚ ਕੋਈ ਵਿਚਾਰ ਚੱਲ ਰਿਹਾ ਚੰਗਾ, ਜਿਹਦੇ ਨਾਲ ਕਿਸੇ ਦਾ ਭਲਾ ਹੋ ਸਕਦਾ ਹੋਵੇ, ਉਹ ਜ਼ਰੂਰ ਸਾਂਝਾ ਕਰਿਆ ਕਰੋ।
ਜੀ, ਬਿਲਕੁਲ।
ਤੇ ਜੇਕਰ ਅਸੀਂ ਐਵੇਂ ਹੀ ਖਾਮ ਖਾਈ ਵੀ ਭਾਈ ਬਸ ਮੈਂ ਤਾਂ ਟਿੱਪਣੀ ਕਰਨੀ ਹੀ ਕਰਨੀ ਹੈ, ਸਿਰਫ ਕਰਨ ਦੇ ਲਈ ਟਿੱਪਣੀ ਨਾ ਕਰੋ।
ਜੀ ਜੀ।
ਟਿੱਪਣੀ ਇਸ ਗੱਲ ਲਈ ਕਰੋ ਕਿ ਤੁਹਾਡੀ ਗੱਲ ਦੇ ਵਿੱਚੋਂ ਅਸੀਂ ਕੁਝ ਸਿੱਖ ਕੇ ਉਹਨੂੰ ਅੱਗੇ ਲੈ ਕੇ ਆ ਸਕੀਏ।
ਬਿਲਕੁਲ, ਕਮੈਂਟ ਬਾਕਸ ਦੇ ਵਿੱਚ ਤੁਸੀਂ ਮੁੱਦੇ ਵੀ ਦੱਸ ਸਕਦੇ ਹੋ ਜਿਨ੍ਹਾਂ ਦੇ ਉੱਤੇ ਅਸੀਂ ਵਿਚਾਰ ਚਰਚਾ ਕਰੀਏ।
ਹਾਂ ਜੀ
ਫਿਲਹਾਲ ਅੱਜ ਜੋਗੀ ਜੀ ਅਸੀਂ ਗੱਲ ਕਰਾਂਗੇ ਵਿਕਾਸ ਦੇ ਉੱਤੇ।
ਜੀ
ਹਾਲਾਂਕਿ ਗਾਹੇ ਬਗਾਹੇ ਆਪਾਂ ਵਾਧੂ ਗੱਲ ਕਰ ਲੈਂਦੇ ਹਾਂ ਵਿਕਾਸ ਕਾਰਜਾਂ ਦੇ ਉੱਤੇ, ਪਰ ਅੱਜ ਆਪਾਂ ਨਾ ਪੇਂਡੂ ਵਿਕਾਸ ਦੇ ਉੱਤੇ ਗੱਲ ਕਰਾਂਗੇ।
ਜੀ ਜੀ।
ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਵਿਕਾਸ ਹੁੰਦਾ ਸੀ, ਹੁੰਦਾ ਹੈ ਤੇ ਕਦੋਂ ਤੱਕ ਹੋਊਗਾ ਤੇ ਕਿੰਨਾ ਕੁ ਹੋ ਰਿਹਾ ਆ, ਆਹ ਸਾਰੀਆਂ ਗੱਲਾਂ ਉੱਤੇ ਅੱਜ ਅਸੀਂ ਚਰਚਾ ਕਰਾਂਗੇ।
ਦੇਖੋ, ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਦੀ ਗੱਲ ਕਰਦੇ ਹਾਂ, ਵਿਕਾਸ ਇੰਨਾ ਕੁ ਹੋਇਆ ਕਿ ਅਸੀਂ ਕੱਚਿਆਂ ਤੋਂ ਪੱਕਿਆਂ ਦੇ ਵਿੱਚ ਵਸਣ ਲੱਗ ਪਏ ਹਾਂ। ਨਿੱਕੇ ਨਿੱਕੇ ਘਰਾਂ ਤੋਂ ਵੱਡੀਆਂ ਵੱਡੀਆਂ ਮਹਿਲਨੁਮਾ ਕੋਠੀਆਂ ਦੇ ਵਿੱਚ ਅਸੀਂ ਆ ਗਏ ਹਾਂ। ਪਰ ਬਹੁਤ ਸਾਰੀਆਂ ਮਹਿਲਨੁਮਾ ਕੋਠੀਆਂ ਜਿਹੜੀਆਂ ਖੰਡਰ ਬਣਦੀਆਂ ਜਾ ਰਹੀਆਂ, ਕਿਉਂਕਿ ਲੋਕ ਸਾਰੇ ਜਿੰਦੇ ਲਾ ਕੇ ਬਾਹਰ ਚਲੇ ਗਏ।
ਵਿਦੇਸ਼ਾਂ ਦਾ ਰੁਖ ਕਰ ਰਹੇ ਨੇ।
ਤੇ ਦੂਸਰੀ ਗੱਲ, ਵਿਕਾਸ ਜਿਹੜਾ ਹੁਣ ਦੀ ਜੇਕਰ ਆਪਾਂ ਗੱਲ ਕਰੀਏ, ਵਿਕਾਸ ਹਾਲੇ ਵੀ ਉੱਥੇ ਰੁਕਿਆ ਹੋਇਆ।
ਹੂੰ
ਅਸੀਂ ਗਲੀਆਂ ਨਾਲੀਆਂ ਤੱਕ ਹੀ ਸੀਮਤ ਹਾਂ। ਨਾ ਸਾਡੀ ਸੋਚ ਅੱਗੇ ਵਧੀ ਤੇ ਨਾ ਹੀ ਸਾਡੇ ਪੰਚ ਸਰਪੰਚ ਤੇ ਜਾਂ ਫਿਰ ਹੋਰ ਵੱਡੇ ਵੱਡੇ MLA, MP, ਉਹ ਜਦੋਂ ਵੀ ਆਉਂਦੇ ਆ, ਅਸੀਂ ਲੋਕ ਉਹਨਾਂ ਨੂੰ ਇਹੀ ਕਹੀ ਜਾਂਦੇ ਆ, ਸਾਡੀਆਂ ਗਲੀਆਂ ਪੱਕੀਆਂ ਕਰ ਦਿਓ, ਆ ਸਾਡੀ ਨਾਲੀ ਬਣਾ ਦਿਓ, ਆ ਸਾਡਾ ਪਾਣੀ ਜਿਹੜਾ ਗੰਦਾ ਆ ਇਹ ਨਹੀਂ ਬਾਹਰ ਨਿਕਲ ਰਿਹਾ, ਇਹਦਾ ਕੋਈ ਪ੍ਰਬੰਧ ਕਰ ਦਿਓ।
ਹੂੰ ਹੂੰ
ਅਸੀਂ ਇਹਨਾਂ ਕੰਮਾਂ ਦੇ ਵਿੱਚ ਹੀ ਫਸ ਕੇ ਰਹਿ ਗਏ। ਤੇ ਉਸ ਤੋਂ ਬਾਅਦ ਜਿਹੜਾ ਵਿਕਾਸ ਸਾਨੂੰ ਦਿਖ ਰਿਹਾ, ਇਹ ਵੱਡੀਆਂ ਵੱਡੀਆਂ ਕੋਠੀਆਂ, ਇਹਨਾਂ ਨੂੰ ਅਸੀਂ ਇਕੱਲਾ ਵਿਕਾਸ ਨਾ ਕਹੀਏ, ਇਹ ਨਿੱਜੀ ਹੋ ਸਕਦਾ ਹੈ, ਸਰਬਪੱਖੀ ਨਹੀਂ ਹੋ ਸਕਦਾ।
ਹੂੰ ਹੂੰ
ਹੁਣ ਇੱਕ ਗੱਲ ਹੋਰ ਮੈਂ ਦੇਖਦਾ ਹੁੰਦਾ ਜਦੋਂ ਆਮ ਪਿੰਡਾਂ ਦੇ ਵਿੱਚ, ਕਿਉਂਕਿ ਅਸੀਂ ਤਾਂ ਹੈ ਪਿੰਡਾਂ ਦੇ ਜੰਮੇ ਜਾਏ ਆ, ਤੁਸੀਂ ਵੀ ਦੇਖਿਆ ਹੋਣਾ ਜਦੋਂ ਆਪਾਂ ਆਪਣੇ ਘਰ ਨੂੰ ਵਾਪਸ ਜਾਂਦੇ ਹਾਂ, ਮੈਂ ਜੇਕਰ ਆਪਣੇ ਘਰ ਨੂੰ ਜਾਂਦਾ ਤਾਂ ਜੇਕਰ ਮੇਰੇ 17 ਕਿਲੋਮੀਟਰ ਦਾ ਜਾਂ ਮੈਨੂੰ 20 ਕਿਲੋਮੀਟਰ ਦਾ ਪੈਂਡਾ ਪੈਂਦਾ, ਤਾਂ ਪਿੰਡ ਪਹੁੰਚਦਿਆਂ ਪਹੁੰਚਦਿਆਂ ਮੈਂ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਦੀ ਜਦੋਂ ਗੁਜ਼ਰਦਾ ਜਾਂਦਾ, ਤਾਂ ਉਹਨਾਂ ਸਾਰਿਆਂ ਪਿੰਡਾਂ ਦੇ ਜਦੋਂ ਮੈਂ ਸਵਾਗਤੀ ਗੇਟ ਦੇਖਦਾ ਤਾਂ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਕੋਈ ਲਗਭਗ 20-22 ਮੈਨੂੰ ਸਵਾਗਤੀ ਗੇਟ ਦਿਸ ਪੈਂਦੇ ਆ।
ਜੀ। ਹੂੰ ਜੀ ਜੀ।
ਉਹ ਜੇਕਰ ਅਸੀਂ ਕਹੀਏ ਕਿ ਉਹ ਵਿਕਾਸ ਆ, ਤੇ ਅਸੀਂ ਉਹਨੂੰ ਵਿਕਾਸ ਕਹਿ ਸਕਦੇ ਹਾਂ?
ਹੂੰ ਨਹੀਂ, ਉਹ ਵਿਕਾਸ ਨਹੀਂ।
ਉਹ ਵਿਕਾਸ ਨਹੀਂ। ਉਹ ਦੇਖੋ, ਬਹੁਤ ਸਾਰੇ ਗੁਰੂ ਘਰਾਂ ਦੇ ਗੇਟ ਆ, ਅਸੀਂ ਉਹਨਾਂ ਨੂੰ ਛੱਡ ਵੀ ਦਈਏ।
ਹੂੰ
ਬਹੁਤ ਸਾਰੇ ਗੇਟ ਪਿੰਡਾਂ ਦੇ ਐਸੇ ਹੈਗੇ ਜਿਹੜੇ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਨਾਮ ਦੇ ਉੱਪਰ ਗੇਟ ਬਣਾ ਲੈਂਦੇ ਕਿ ਆ ਫਲਾਣਾ ਸਾਡਾ ਸੂਬੇਦਾਰ ਫਲਾਣਾ ਸਿੰਘ, ਆ ਨੰਬਰਦਾਰ ਫਲਾਣਾ ਸਿੰਘ, ਆ ਬਾਪੂ ਇੱਦਾਂ ਉਹ ਮੁੰਡਿਆਂ ਨੇ USA ਵਾਲਿਆਂ ਨੇ ਬਣਾਤਾ, ਇੰਗਲੈਂਡ ਲਿਖਿਆ ਹੁੰਦਾ ਨਾ ਇੱਦਾਂ।
ਹੂੰ ਹੂੰ ਜੀ, ਹੂੰ ਹਾਂ, ਲਿਖਿਆ ਵੀ ਹੁੰਦਾ ਆ ਜੀ।
ਉਹ ਕਹਿਣ ਦਾ ਮਤਲਬ ਇਹ ਹੈ ਕਿ ਬਾਪੂ ਤੁਹਾਡਾ ਪੂਰਾ ਹੋ ਗਿਆ, ਠੀਕ। ਜਿਹੜੇ ਮਾਂ ਬਾਪ ਗੁਜ਼ਰ ਜਾਂਦੇ ਆ, ਸੰਘਰਸ਼ ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਯਾਦ ਤਾਜ਼ੀ ਕਰਨਾ ਚੰਗੇ ਧੀਆਂ ਪੁੱਤਰਾਂ ਦੀ ਨਿਸ਼ਾਨੀ ਹੁੰਦੀ ਹੈ।
ਹੂੰ ਹੂੰ
ਪਰ ਕੱਲੇ ਗੇਟ ਬਣਾ ਦੇਣੇ, ਸਵਾਗਤੀ ਗੇਟ। ਹੁਣ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਆਪ ਇਸ ਫੀਲਡ ਦੇ ਵਿੱਚ ਵਿਚਰਦੇ ਹੋ, ਅਸੀਂ ਅੱਖਾਂ ਖੁੱਲ੍ਹੀਆਂ ਰੱਖਣ ਵਾਲੇ ਲੋਕ ਹਾਂ ਕਿ ਸੌਂਦੇ ਵੀ ਅੱਖ ਖੋਲ੍ਹ ਕੇ ਹਾਂ।
ਹੂੰ ਜੀ, ਹੂੰ
ਤੁਸੀਂ ਮੈਨੂੰ ਇਹ ਦੱਸੋ ਕਿ ਉਹਨਾਂ ਗੇਟਾਂ ਦਾ ਪਿੰਡ ਦੀ ਸਜਾਵਟ ਤੋਂ ਬਿਨਾਂ ਕੋਈ ਫਾਇਦਾ ਹੈ?
ਬਿਲਕੁਲ ਵੀ ਨਹੀਂ। ਉਹ ਸਿਰਫ ਇੱਕ ਜਦੋਂ ਆਪਾਂ ਦਾਖਲ ਹੁੰਦੇ ਹਾਂ ਪਿੰਡ ਦੇ ਵਿੱਚ, ਉਹ ਹਾਂ ਬਸ ਤੁਹਾਨੂੰ ਦੱਸਦੇ ਆ ਕਿ ਤੁਸੀਂ ਪਿੰਡ ਦੇ ਵਿੱਚ ਦਾਖਲ ਹੋ ਚੁੱਕੇ ਆ, ਇੰਨਾ ਕੁ।
ਜੀ। ਅੱਜ ਤੋਂ ਜੇਕਰ ਅਸੀਂ ਨਜ਼ਰ ਮਾਰਦੇ ਹਾਂ, ਕੋਈ ਲਗਭਗ ਲਾ ਕੇ ਚਲੋ ਤੁਸੀਂ 30 ਕੁ ਸਾਲ ਪਿੱਛੇ ਚੱਲ ਜਾਓ।
ਹੂੰ
30 ਸਾਲ ਪਹਿਲਾਂ ਕਿਸੇ ਪਿੰਡ ਦੇ ਵਿੱਚ ਕੋਈ ਗੇਟ ਨਹੀਂ ਸੀ ਹੁੰਦਾ। ਕੀ ਗੱਲ, ਪਿੰਡ ਲੱਭਦੇ ਨਹੀਂ ਸੀ ਹੁੰਦੇ?
ਹੂੰ ਜੀ।
ਪਿੰਡ ਗਵਾਚ ਗਏ ਸੀਗੇ?
ਜੀ, ਉੱਥੇ ਹੀ ਸੀ ਬਿਲਕੁਲ।
ਪਿੰਡ ਤਾਂ ਉੱਥੇ ਹੀ ਸੀਗੇ। ਕੱਚੇ ਰਾਹ ਹੁੰਦੇ ਸੀ, ਕੱਚੇ ਮਕਾਨ ਹੁੰਦੇ ਸੀ, ਕੱਚੇ ਹੀ ਘਰ ਹੁੰਦੇ ਸੀਗੇ, ਕੱਚੇ ਹੀ ਸਾਡੇ ਵਿਹੜੇ ਹੁੰਦੇ ਸੀ, ਕੱਚੀਆਂ ਛੱਤਾਂ ਹੁੰਦੀਆਂ ਸੀਗੀਆਂ।
ਹੂੰ
ਸਾਡੀਆਂ ਬੀਬੀਆਂ ਰਾਣੀਆਂ ਜਾ ਕੇ ਛੱਪੜਾਂ ਦੇ ਵਿੱਚੋਂ ਮਿੱਟੀ ਪੱਟ-ਪੱਟ ਕੇ ਆਪਣੇ ਘਰਾਂ ਨੂੰ ਵੀ ਲਿਪਦੀਆਂ ਹੁੰਦੀਆਂ ਸੀ, ਛੱਤਾਂ ਨੂੰ ਵੀ ਲਿਪਦੀਆਂ ਹੁੰਦੀਆਂ ਸੀ।
ਹੂੰ
ਸਭ ਕੁਝ ਕੱਚਾ ਹੁੰਦਾ ਸੀ, ਪਰ ਉਦੋਂ ਪਿਆਰ ਪੱਕਾ ਹੁੰਦਾ ਸੀ।
ਪਿਆਰ ਪੱਕਾ ਹੁੰਦਾ ਸੀ ਬਿਲਕੁਲ।
ਸਾਡੇ ਮਨ ਪੱਕੇ ਹੁੰਦੇ ਸੀਗੇ, ਸਾਡੇ ਰਿਸ਼ਤੇ ਪੱਕੇ ਹੁੰਦੇ ਸੀਗੇ।
ਹੂੰ ਹੂੰ
ਹੌਲੀ ਹੌਲੀ ਸਭ ਕੁਝ ਪੱਕਾ ਹੋ ਗਿਆ, ਮਨ ਕੱਚੇ ਹੋ ਗਏ, ਰਿਸ਼ਤੇ ਵੀ ਤੜਕ ਗਏ, ਬਹੁਤ ਕੁਝ ਅਸੀਂ ਪਿੱਛੇ ਛੱਡ ਆਏ ਹਾਂ।
ਜੀ, ਹੂੰ ਹੂੰ
ਹੁਣ ਵੱਡੇ ਜਦੋਂ ਨਵੇਂ ਨਵੇਂ ਅਮੀਰ ਹੁੰਦੇ ਆ ਲੋਕ, ਫਿਰ ਉਹ ਕਹਿੰਦੇ ਕਿ ਪੈਸਾ ਹੈਗਾ, ਹੁਣ ਦਿਖਾਈਏ ਕਿੱਥੇ?
ਦਿਖਾਈਏ ਕਿੱਥੇ ਜੀ।
ਸਾਡੀ ਜੇਬ ਦੇ ਵਿੱਚ ਪਿਆ ਥੋੜ੍ਹਾ ਕਿਸੇ ਨੇ ਦੇਖਣਾ।
ਹੂੰ
ਮੇਰੀ ਜੇਬ ਦੇ ਵਿੱਚ ਪੰਜੀ ਹੈਗੀ ਹੈ ਤੇ ਜਾਂ ਹੈ ਨਹੀਂ, ਤੁਹਾਨੂੰ ਥੋੜ੍ਹਾ ਪਤਾ।
ਜੀ।
ਜਦੋਂ ਮੈਂ ਬਟੂਆ ਕੱਢ ਕੇ ਇੱਥੇ ਰੱਖ ਦਿੱਤਾ, ਉਦੋਂ ਹੀ ਪਤਾ ਲੱਗਣਾ ਕਿ ਇਹਦੇ ਪੱਲੇ ਕੀ ਹੈਗਾ।
ਹੂੰ ਹੂੰ
ਸੋ ਉਹ ਲੋਕਾਂ ਨੇ ਕੀ ਕੀਤਾ, ਕੁਝ ਕੁ ਨੇ, ਕਿ ਉਹਨਾਂ ਨੇ ਆਪਣੇ ਬਾਪ ਦਾਦਿਆਂ ਦੇ ਨਾਮ ਦੇ ਉੱਪਰ ਗੇਟ ਬਣਾਉਣੇ ਸ਼ੁਰੂ ਕਰ ਦਿੱਤੇ।
ਹੂੰ
ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਧੜਾ ਧੜ ਗੇਟ ਬਣੇ।
ਹੂੰ
ਅੱਜ ਤਕਰੀਬਨ ਹਰੇਕ ਪਿੰਡ ਦੇ ਵਿੱਚ ਗੇਟ ਬਣੇ ਹੋਏ ਆ।
ਜੀ।
ਤੇ ਜੇਕਰ ਉਹਨਾਂ ਗੇਟਾਂ ਦੀ ਲਾਗਤ ਦੀ ਗੱਲ ਕਰੀਏ, ਕੋਈ ਸਮਾਂ ਸੀ ਕਿ ਉਹਨਾਂ ਦੇ ਉੱਪਰ 3-4 ਲੱਖ ਖਰਚ ਆਉਂਦਾ ਸੀ।
ਹੂੰ
ਅੱਜ ਉਹਨਾਂ ਗੇਟਾਂ ਦੇ ਉੱਪਰ ਖਰਚਾ ਕਰੋੜ ਦੇ ਨਜ਼ਦੀਕ ਵੀ ਪਹੁੰਚ ਗਿਆ।
ਅੱਛਾ ਜੀ।
ਇੰਨਾ ਵੱਡਾ ਖਰਚਾ, ਤੇ ਜੇਕਰ 1 ਕਰੋੜ ਰੁਪਈਆ ਕਿਸੇ ਪਿੰਡ ਤੇ ਲੱਗਾ ਹੋਵੇ ਤਾਂ ਉਹ ਪਿੰਡ ਪੂਰੇ ਭਾਰਤ ਦਾ ਇੱਕ ਬਹੁਤ ਖੂਬਸੂਰਤ ਪਿੰਡ ਹੋ ਸਕਦਾ ਹੈ।
ਜੀ ਬਿਲਕੁਲ।
ਉਸ ਕਰੋੜ ਰੁਪਏ ਦੇ ਨਾਲ ਪਿੰਡ ਦੇ ਸਕੂਲਾਂ ਦਾ ਕਾਇਆਕਲਪ ਕੀਤਾ ਜਾ ਸਕਦਾ, ਪਿੰਡ ਦੇ ਵਿੱਚ ਵਧੀਆ ਖੇਡ ਮੈਦਾਨ ਬਣਾਏ ਜਾ ਸਕਦੇ ਆ, ਪਿੰਡ ਦੇ ਵਿੱਚ ਕੋਈ ਬੱਚਿਆਂ ਦੇ ਵਾਸਤੇ ਕੋਈ ਸਿਲਾਈ ਸੈਂਟਰ, ਕੋਈ ਬਿਊਟੀ ਪਾਰਲਰ ਸਿਖਲਾਈ ਕੇਂਦਰ, ਕੋਈ ਉਹਨਾਂ ਦੇ ਲਈ ਹੋਰ ਕੁਝ ਇਸ ਤਰ੍ਹਾਂ ਦੀ ਟ੍ਰੇਨਿੰਗ ਇੰਸਟੀਚਿਊਟ ਖੋਲ੍ਹੇ ਜਾ ਸਕਦੇ ਆ, ਕੋਈ ਖੇਡ ਦੀਆਂ ਸਿਖਲਾਈ ਦੀਆਂ ਕੋਈ ਤੁਸੀਂ ਸ਼ਾਖਾਵਾਂ ਖੋਲ੍ਹ ਸਕਦੇ ਹੋ।
ਹੂੰ ਜੀ। ਹੂੰ। ਹੂੰ।
ਹੋਰ ਨਹੀਂ ਹੋਰ ਤਾਂ ਤੁਸੀਂ 10 ਮੀਟਰ ਏਅਰ ਪਿਸਟਲ ਦੀ ਤੁਸੀਂ ਸ਼ੂਟਿੰਗ ਰੇਂਜ ਵੀ ਸ਼ੁਰੂ ਕਰ ਸਕਦੇ ਹੋ।
ਹੂੰ ਜੀ।
ਕੋਈ ਬੱਚਿਆਂ ਨੂੰ ਕੋਈ ਅੱਗੇ ਲੈ ਕੇ ਜਾਣ ਦੇ ਲਈ ਕੋਈ ਤੀਰ ਅੰਦਾਜ਼ੀ ਦੀ ਕੋਈ ਤੁਸੀਂ ਸ਼ੁਰੂ ਕਰ ਲਓ ਉੱਥੇ, ਕੋਈ ਤੁਸੀਂ ਬਾਕਸਿੰਗ ਦਾ ਰਿੰਗ ਲਾ ਲਓ, ਤੁਸੀਂ ਕੁਝ ਹੋਰ ਬਣਾ ਲਓ।
ਹੂੰ। ਹੂੰ।
ਤੁਸੀਂ ਪਿੰਡ ਦੇ ਵਿੱਚ ਕੋਈ ਚੰਗੀ ਚੀਜ਼ ਜਿੱਥੇ ਚਾਰ ਬੰਦੇ ਇਕੱਠੇ ਹੋ ਕੇ ਬੈਠ ਸਕਣ, ਸਾਡੇ ਬਜ਼ੁਰਗ ਬਾਬੇ ਜਿੱਥੇ ਬੈਠ ਸਕਣ, ਉੱਥੇ ਉਹਨਾਂ ਥਾਵਾਂ ਨੂੰ ਚੰਗੀ ਤਰ੍ਹਾਂ ਸਵਾਰ ਕੇ ਉੱਪਰ ਇੱਕ ਪੱਖਾ ਲਾ ਦਿਓ, ਉਹ ਕੋਲ ਕੋਈ ਪਾਣੀ ਦਾ ਕੋਈ ਪੀਣ ਵਾਲੇ ਦਾ ਪ੍ਰਬੰਧ ਕਰ ਦਿਓ।
ਹੂੰ। ਹੂੰ।
ਤੇ ਅਸੀਂ ਸਿਰਫ ਗੇਟਾਂ ਦੇ ਦੁਆਲੇ ਹੋ ਗਏ।
ਹੂੰ ਜੀ।
ਅਸੀਂ ਆਪਣੇ ਪਿੰਡਾਂ ਦੇ ਵਿੱਚ ਇਹ ਸੁੱਖ ਸਹੂਲਤਾਂ ਦੇਣ ਬਾਰੇ ਕਦੇ ਸੋਚਿਆ?
ਹੂੰ।
ਅਸੀਂ ਸੋਚਦੇ ਨਹੀਂ।
ਨਹੀਂ ਸੋਚਦੇ ਬਿਲਕੁਲ।
ਸਾਨੂੰ ਹੈ ਨਾ ਜੀ, ਦੇਖੋ ਗੱਲ ਇਹ ਹੈ, ਸਾਨੂੰ ਗੇਟ ਬਣਾਉਣ ਤੋਂ ਇਤਰਾਜ਼ ਨਹੀਂ ਕੋਈ ਵੀ, ਭਾਈ ਜਿਹਦੇ ਕੋਲ ਪੈਸਾ ਹੈਗਾ ਬਣਾ ਲਵੇ।
ਹੂੰ।
ਪਰ ਗੱਲ ਇਹ ਹੈ ਕਿ ਜੇਕਰ ਪਿੰਡ ਦੇ ਵਿੱਚ ਇਕੱਲਾ ਗੇਟ ਹੀ ਗੇਟ ਆ, ਹਨਾ, ਤਾਂ ਫਿਰ ਉਸ ਬੰਦੇ ਦਾ ਫਾਇਦਾ ਕੀ ਆ?
ਹੂੰ। ਬਿਲਕੁਲ, ਦਾਖਲ ਜਦੋਂ ਹੁੰਦੇ ਆ ਉਦੋਂ ਤਾਂ ਸੋਹਣਾ ਲੱਗੂਗਾ ਕਿ ਹਾਂ ਪਤਾ ਨਹੀਂ ਕਿੰਨਾ ਕੁ ਸੋਹਣਾ ਹੋਣਾ ਪਿੰਡ, ਗੇਟ ਇੰਨਾ ਸੋਹਣਾ ਹੈ, ਪਰ ਜਦੋਂ ਅੰਦਰ ਜਾਂਦੇ ਆ ਫਿਰ ਇੱਕਦਮ ਹੀ ਸਭ ਕੁਝ ਸਾਹਮਣੇ ਆ ਜਾਂਦਾ ਹੈ।
ਉਹ ਆਹੀ ਗੱਲ ਹੈ। ਸਾਨੂੰ ਪਿੰਡ ਦੇ ਸਕੂਲਾਂ ਦੇ ਵਿੱਚ ਕੀ ਉਹਨਾਂ ਦੀਆਂ ਇਮਾਰਤਾਂ ਡਿੱਗਣ ਵਾਲੀਆਂ ਤਾਂ ਨਹੀਂ?
ਹੂੰ। ਜੀ।
ਪਿੰਡ ਦੇ ਵਿੱਚ ਜਿਹੜਾ ਬੰਦਾ ਸੁਹਿਰਦ ਹੋਏਗਾ ਉਹ ਗੇਟ ਵਾਲੇ ਪਾਸੇ ਨਾ ਜਾ ਕੇ ਜੇਕਰ ਕਿਤੇ ਪਿੰਡ ਦੇ ਵਿੱਚ ਕੋਈ ਲਾਇਬ੍ਰੇਰੀ ਖੋਲ੍ਹ ਲਓ, ਕੋਈ ਚੰਗਾ ਪ੍ਰਬੰਧ ਕਰ ਦੋ, ਪਿੰਡ ਦੀਆਂ ਹੋ ਸਕਦੀਆਂ ਬਹੁਤ ਸਾਰੀਆਂ ਲੋੜਵੰਦ ਬੱਚੀਆਂ ਦੇ ਵਿਆਹ ਹੋਣ ਵਾਲੇ ਹੋਣ।
ਹੂੰ। ਹੂੰ।
ਪਿੰਡ ਦੇ ਵਿੱਚ ਇਹ ਵੀ ਹੋ ਸਕਦਾ ਕਿ ਕੋਈ ਦਵਾਈ ਖਾਣੋਂ ਹੀ ਮਰ ਜਾਵੇ।
ਜੀ।
ਪਿੰਡ ਦੇ ਵਿੱਚ ਇਹ ਵੀ ਹੋ ਸਕਦਾ ਕਿ ਕਿਸੇ ਨੂੰ ਉਹ ਜਿਹੜਾ ਤੁਸੀਂ 5-10 ਲੱਖ ਰੁਪਈਆ ਗੇਟ ਤੇ ਲਾਇਆ, ਉਹਦੇ ਨਾਲ ਤੁਸੀਂ ਪਿੰਡ ਦੇ ਵਿੱਚ ਹੋਰ ਬਹੁਤ ਸਾਰਾ ਕੰਮ ਕਰ ਸਕਦੇ ਹੋ।
ਹੂੰ।
ਸਾਡੀ ਮਾਨਸਿਕਤਾ ਪਤਾ ਕੀ ਹੈ ਜੀ? ਅਸੀਂ ਆਪਣੇ ਪਿੰਡ ਦੇ ਵਿੱਚ ਕੋਠੀ ਬਣਾਉਂਦੇ ਹਾਂ, ਕੋਠੀ ਦੇ ਉੱਪਰ ਅਸੀਂ ਕਹਿੰਦੇ ਹਾਂ ਕਿ ਵਧੀਆ ਲੱਕੜ ਲੱਗਣੀ ਚਾਹੀਦੀ ਹੈ ਜੀ, ਚੁਗਾਠਾਂ ਨੂੰ ਸਾਹ ਲਾਉਣੀ ਆ, ਦਰਵਾਜ਼ਿਆਂ ਨੂੰ ਅਸੀਂ ਸਾਗਵਾਨ ਲਾਉਣਾ, ਅਸੀਂ ਸ਼ੀਸ਼ਾ ਇੰਨੇ mm ਦਾ ਪਾਉਣਾ, ਟਫਨ ਗਲਾਸ ਹੋਣਾ ਚਾਹੀਦਾ, ਇਟਾਲੀਅਨ ਕਿਚਨ ਹੋਣੀ ਚਾਹੀਦੀ ਹੈ, ਮਾਰਬਲ ਜਿਹੜਾ ਉਹ ਵੀ ਇਟਾਲੀਅਨ ਹੋਣਾ ਚਾਹੀਦਾ, ਅੱਛਾ ਹੋਵੇ, ਗ੍ਰੇਨਾਈਟ ਪਾਲਿਸ਼ ਕੀਤੀ ਹੋਵੇ, ਇਹਦੇ ਆਹ ਡਿਜ਼ਾਈਨ ਇੱਥੇ ਇੱਦਾਂ, ਇੱਥੇ ਇੱਦਾਂ, ਬਹੁਤ ਕੁਛ ਕਰੀਦਾ।
ਹੂੰ। ਹੂੰ। ਜੀ। ਵਧੀਆ ਹੋਣਾ ਚਾਹੀਦਾ ਜੀ।
ਪਰ ਆਪਣੇ ਘਰ ਨੂੰ ਲਗਭਗ ਕਰੋੜ ਰੁਪਈਆ ਲਾਉਣ ਤੋਂ ਬਾਅਦ ਅਸੀਂ ਪੰਚ ਸਾਹਿਬ ਦਾ ਸਕੂਟਰ ਰੋਕ ਕੇ ਕਹਿੰਦਾ ਯਾਰ ਸਾਡੀ ਗਲੀ ਤਾਂ ਬਣਾ ਦੇ।
ਹੂੰ। ਗਲੀ ਤਾਂ ਬਣਾ ਦਿਓ ਜੀ।
ਆਹ ਨਾਲੀ ਦੇ ਵਿੱਚ ਨਹੀਂ ਪਾਣੀ ਨਹੀਂ ਜਾਂਦਾ ਯਾਰ, ਇਹ ਤਾਂ ਕਰ।
ਹੂੰ।
ਤੇ ਜੇਕਰ ਤੁਸੀਂ ਕਰੋੜ ਰੁਪਈਆ ਆਪਣੀ ਕੋਠੀ ਤੇ ਲਾ ਲੈਂਦੇ ਹੋ, ਤੇ ਭਾਈ ਉਹੀ 10, 20, 50 ਹਜ਼ਾਰ ਰੁਪਈਆ ਹੋਰ ਲਾ ਕੇ ਆਪਣਾ ਮੋਹਰੇ ਵੀ ਸਵਾਰ ਲਓ।
ਹੂੰ। ਹੂੰ।
ਉਹ ਨਹੀਂ ਅਸੀਂ ਕਰਨਾ।
ਜੀ।
ਠੀਕ, ਮੇਰੀਆਂ ਗੱਲਾਂ ਕਈਆਂ ਨੂੰ ਇਹ ਕੌੜੀਆਂ ਵੀ ਲੱਗਣਗੀਆਂ ਕਿ ਭਾਈ ਜੇਕਰ ਅਸੀਂ ਆਪ ਹੀ ਗਲੀਆਂ ਦਾ ਕੰਮ ਕਰਨਾ ਤਾਂ ਫਿਰ ਅਸੀਂ ਪੰਚ ਸਰਪੰਚ ਕਿਸ ਕੰਮ ਨੂੰ ਬਣਾਈਦੇ ਆ?
ਹੂੰ। ਕਿਸੇ ਕੰਮ ਨੂੰ ਨੇ, ਬਿਲਕੁਲ।
ਬਿਲਕੁਲ ਠੀਕ ਗੱਲ ਹੈ ਤੁਹਾਡੀ ਇਹ ਵੀ ਕਿ ਅਸੀਂ ਪੰਚ ਸਰਪੰਚ ਵੀ ਉਹਨਾਂ ਕੰਮਾਂ ਨੂੰ ਹੀ ਬਣਾਇਆ।
ਹੂੰ।
ਪਰ ਜੇਕਰ ਤੁਹਾਡੀਆਂ ਗਲੀਆਂ ਨਾਲੀਆਂ ਤੁਸੀਂ ਆਪ ਹੀ ਸੈੱਟ ਕਰ ਲਈਆਂ, ਠੀਕ, ਸਾਡਾ ਕੰਮ ਸਿਰਫ ਪਿੰਡ ਦੇ ਵਿੱਚ ਗੰਦ ਪਾਉਣਾ ਹੀ ਨਹੀਂ, ਅਸੀਂ ਆਪ ਸਫਾਈ ਦੇ ਲਈ ਵੀ ਜ਼ਿੰਮੇਵਾਰ ਹਾਂ।
ਹੂੰ। ਜੀ।
ਜੇਕਰ ਅਸੀਂ ਸਿਰਫ ਇਹਨਾਂ ਕੰਮਾਂ ਦੇ ਲਈ ਹੀ ਪੰਚ ਸਰਪੰਚ ਚੁਣਦੇ ਹਾਂ, ਤਾਂ ਭਾਈ ਫਿਰ ਮਤ ਸੋਚੋ ਕਿ ਤੁਹਾਡੇ ਪਿੰਡ ਦੇ ਵਿੱਚ ਕਦੇ ਕੋਈ ਵਿਕਾਸ ਹੋਣਾ।
ਹੂੰ, ਜੀ।
ਤੁਸੀਂ ਆਪਣੇ ਪਿੰਡ ਦੇ ਵਿੱਚ ਉਹਨਾਂ ਪੈਸਿਆਂ ਦੇ ਨਾਲ ਕੋਸ਼ਿਸ਼ ਕਰੋ ਡਿਸਪੈਂਸਰੀ ਲੈ ਆਵੋ, ਤੁਸੀਂ ਕੋਸ਼ਿਸ਼ ਕਰੋ ਕੋਈ ਚੰਗੀ ਸ਼ਾਖਾ ਲੈ ਆਵੋ, ਤੁਸੀਂ ਆਪਣੇ ਪਿੰਡ ਦੇ ਵਿੱਚ ਕੋਈ ਸਰਕਾਰੀ ਸਹੂਲਤ ਲੈ ਆਵੋ, ਤਾਂ ਤਾਂ ਗੱਲ ਬਣਦੀ ਹੈ।
ਹੂੰ। ਹੂੰ।
ਜੇਕਰ ਕਹੀਏ ਇਕੱਲੇ ਗੇਟਾਂ ਦੀ, ਮੰਨ ਲਓ ਕਿਤੇ ਬਹੁਤ ਮੀਂਹ ਪੈਂਦਾ ਹੋਵੇ, ਐਣ ਪੈਂਦੀ ਹੋਵੇ, ਗੜੇ ਪੈਂਦੇ ਹੋਣ, ਤੇ ਤੁਸੀਂ ਉਸ ਗੇਟ ਦੇ ਕੋਲ ਹੋਵੋ, ਤੇ ਉਹ ਗੇਟ ਕੀ ਤੁਹਾਨੂੰ ਮੀਂਹ ਤੋਂ ਬਚਾ ਲਊ?
ਹੂੰ। ਬਿਲਕੁਲ ਨਹੀਂ।
ਤੁਹਾਨੂੰ ਗੜਿਆਂ ਦੀ ਮਾਰ ਤੋਂ ਬਚਾ ਲਊ?
ਹੂੰ। ਹੂੰ।
ਤੇ ਜੇਕਰ ਨਹੀਂ ਬਚਾ ਸਕਦਾ, ਤੇ ਕਿਤੇ ਤਿੱਖੜ ਦੁਪਹਿਰਾ ਹੋਵੇ, ਤੁਸੀਂ ਉਸ ਗੇਟ ਦੀ ਛਾਵੇਂ ਬਹਿ ਸਕਦੇ ਆ?
ਨਹੀਂ, ਬਿਲਕੁਲ ਨਹੀਂ।
ਫਿਰ ਇੱਕ ਮੈਂ ਪੜ੍ਹਿਆ ਸੀਗਾ, ਉਹ ਦੋਹਾ ਸੀਗਾ ਕਿ ਬੜਾ ਹੁਆ ਤੋ ਕਿਆ ਹੁਆ, ਜੈਸੇ ਪੇੜ ਖਜੂਰ, ਇੱਕ ਪੰਛੀ ਕੋ ਛਾਇਆ ਨਹੀਂ, ਫਲ ਲੱਗ ਗਿਆ ਤੇ ਦੂਰ।
ਹੂੰ। ਹੂੰ।
ਤਾਂ ਫਿਰ ਸਾਨੂੰ ਉਹਨਾਂ ਗੇਟਾਂ ਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ ਜੀ।
ਤੇ ਜੇਕਰ ਫਾਇਦਾ ਹੀ ਨਹੀਂ ਹੈਗਾ, ਤੁਸੀਂ ਵੀ ਕਹਿ ਰਹੇ ਹੋ, ਮੈਂ ਵੀ ਕਹਿ ਰਿਹਾ, ਤਾਂ ਫਿਰ ਸਾਨੂੰ ਉਹ ਫਾਇਦੇ ਵਾਲੀ ਥਾਂ ਤੇ ਪੈਸੇ ਲਾਉਣੇ ਨਹੀਂ ਚਾਹੀਦੇ।
ਹੂੰ। ਬਿਲਕੁਲ ਸਹੀ ਕਿਹਾ।
ਵਿਕਾਸ ਤੇ ਤਾਂ ਹੀ ਦਿਸੇਗਾ ਨਾ, ਪਤਾ ਲੱਗੇ ਕਿ ਪਿੰਡ ਦੇ ਵਿੱਚ ਭਾਵੇਂ ਰਾਹ ਕੱਚਾ, ਕੋਈ ਬੰਦਾ ਧੁੱਦਲ ਫੱਕਦਾ ਆਉਂਦਾ ਆ, ਤੇ ਧੁੱਦਲ ਫੱਕਦਾ ਆਉਂਦਾ ਤੇ ਪਿੰਡ ਦੇ ਵਿੱਚ ਆਉਂਦਾ, ਉਹ ਗਾਲਾਂ ਕੱਢਦਾ ਆਉਂਦਾ ਤੁਹਾਨੂੰ, ਉਹ ਤੁਹਾਡਾ ਪਿੰਡ ਡੁੱਬ ਜਾਏ, ਮਰ ਜਾਓ ਤੁਸੀਂ, ਕੋਈ ਕੀਤਾ ਹੀ ਨਹੀਂ ਹੈ।
ਹੂੰ। ਹੂੰ। ਹੂੰ, ਜੀ। ਜੀ।
ਉਸ ਬੰਦੇ ਨੂੰ ਫੜ ਕੇ ਮਾਹੋਂ ਲਿਜਾਓ, ਕਹਿੰਦਾ ਆਓ ਦੇਖ ਡਿਸਪੈਂਸਰੀ ਹੈਗੀ ਨਾ, ਡਿਸਪੈਂਸਰੀ ਦੇ ਵਿੱਚ MBBS doctor ਬੈਠਦਾ, ਇਹ ਅਸੀਂ ਕੀਤਾ।
ਹੂੰ। ਹੂੰ। ਜੀ। ਜੀ।
ਆਓ ਦੇਖੋ ਲਾਇਬ੍ਰੇਰੀ, ਉੱਥੇ ਸਾਡੇ ਬੱਚੇ ਸ਼ਾਮ ਨੂੰ ਘਰ ਦੇ ਵਿੱਚ ਨਹੀਂ ਪੜ੍ਹਦੇ, ਇੱਥੇ ਆਣ ਕੇ ਪੜ੍ਹਦੇ ਆ ਕਿ ਘਰ ਦੇ ਵਿੱਚ ਤਾਂ TV ਚੱਲਦਾ ਹੈ, ਇੱਥੇ ਆਣ ਕੇ ਅਸੀਂ 4-5 ਜਣੇ ਇਕੱਠੇ ਗਰੁੱਪ ਸਟੱਡੀ ਕਰਦੇ ਹਾਂ।
ਹੂੰ। ਹੂੰ। ਜੀ।
ਇਹ ਸਾਨੂੰ ਪਿੰਡ ਦੇ NRI ਭਰਾਵਾਂ ਨੇ ਬਣਾ ਕੇ ਦਿੱਤੀ ਹੈ।
ਹੂੰ।
ਇਹ ਆ ਸਾਡੇ ਪਿੰਡ ਦਾ ਵਿਕਾਸ।
ਜੀ।
ਤੇ ਜੇਕਰ ਤੁਸੀਂ ਸ਼ਾਮ ਨੂੰ ਕਿਤੇ ਗਰਾਊਂਡ ਦੇ ਵਿੱਚ ਖੇਡਦੇ ਹੋਵੋ ਤੇ ਉੱਪਰ ਤੁਹਾਡੇ ਉਸ ਗਰਾਊਂਡ ਦੇ ਵਿੱਚ ਫਲੱਡ ਲਾਈਟਾਂ ਲੱਗੀਆਂ ਹੋਣ ਤੇ ਆਲੇ ਦੁਆਲੇ ਤੁਹਾਡੇ ਗਰਾਊਂਡ ਦੇ ਵਿੱਚ ਬਣੇ ਹੋਣ ਟਰੈਕ, ਇੱਕ ਪਾਸੇ ਹੋਵੇ ਤੁਹਾਡਾ ਟੈਨਿਸ ਕੋਰਟ, ਇੱਕ ਪਾਸੇ ਹੋਵੇ ਬੈਡਮਿੰਟਨ ਕੋਰਟ, ਤੇ ਇੱਕ ਪਾਸੇ ਤੁਹਾਨੂੰ ਗੋਲਾ ਸੁੱਟਣ ਨੂੰ ਬਣਾ ਕੇ ਦਿੱਤਾ ਹੋਵੇ, ਇੱਕ ਪਾਸੇ ਤੁਹਾਨੂੰ ਰਨਿੰਗ ਦੇ ਵਾਸਤੇ ਬਣਾ ਕੇ ਦਿੱਤਾ ਹੋਵੇ, ਫਿਰ ਤੁਸੀਂ ਕਹੋਗੇ ਆਹ ਮੈਂ ਬਣਾ ਕੇ ਦਿੱਤਾ ਹੈ।
ਹੂੰ, ਜੀ। ਤੇ ਇਹਦਾ ਲਾਭ ਵੀ ਹੋ ਰਿਹਾ ਹੈ।
ਪਰ ਅਸੀਂ ਕੀ ਇਹਦਾ ਲਾਭ ਹੋ ਰਿਹਾ, ਹੋਣਾ ਵੀ ਆ, ਹੁੰਦਾ ਵੀ ਰਹਿਣਾ।
ਜੀ। ਹੂੰ। ਜੀ।
ਉਹ ਜਦੋਂ ਆਪਾਂ ਬੈਂਕ ਦੇ ਵਿੱਚ ਮਿਆਦੀ ਪੈਸੇ ਨਹੀਂ ਜਮ੍ਹਾਂ ਕਰਾ ਦਈਦੇ, ਉਹਨੂੰ ਵਿਆਜ ਲੱਗਦਾ ਰਹਿੰਦਾ।
ਹੂੰ। ਲੱਗਦਾ ਰਹਿੰਦਾ, ਇੰਟਰਸਟ ਮਿਲਦਾ।
ਇਸੇ ਤਰ੍ਹਾਂ ਹੀ ਅਸੀਂ ਇਹਨਾਂ ਗੇਟਾਂ ਦੇ ਵਿੱਚ ਦੌੜ ਦੇ ਵਿੱਚ ਪੈ ਕੇ ਢਾਹ ਢਾਹ ਕੇ ਪੁਰਾਣੇ ਨਵੇਂ ਬਣਾਈ ਜਾਂਦੇ ਆ, ਕਈ ਨਵੇਂ ਵੀ ਬਣਾਈ ਜਾਂਦੇ ਆ।
ਹੂੰ। ਹੂੰ
ਚੀਜ਼ ਕੰਮ ਉਹ ਕਰੀਏ ਕਿ ਜਿਹਦਾ ਫਾਇਦਾ ਹੋਣਾ ਹੋਵੇ, ਦੂਰ ਅਗਾਮੀ ਜਿਹਦੇ ਪ੍ਰਭਾਵ ਜਿਹੜੇ ਸਾਨੂੰ ਦਿਖਾਈ ਦੇਣ, ਅਸੀਂ ਉਹ ਕਰੀਏ।
ਹੂੰ ਹੂੰ ਜੀ।
ਪਿੰਡਾਂ ਦੇ ਵਿੱਚ ਸੈਲਫ ਹੈਲਪ ਗਰੁੱਪ ਬਣਾ ਕੇ ਉਹਨਾਂ ਨੂੰ ਮੋਟੀਵੇਟ ਕਰੀਏ।
ਹੂੰ
ਔਰ ਜਿਹੜਾ ਤੁਸੀਂ ਲਿੱਜਤ ਪਾਪੜ ਖਾਂਦੇ ਹੋ, ਇਹ ਕੀ ਆ?
ਹੂੰ
ਇੱਕ ਕਾਰਪੋਰੇਟ ਜਿਹੜੇ ਵੱਡੇ ਵੱਡੇ ਘਰਾਣੇ ਹੁੰਦੇ, ਉਹਨਾਂ ਦਾ ਕੰਮ ਥੋੜ੍ਹਾ ਆ, ਇਹ ਕੋਆਪਰੇਟਿਵ ਸੁਸਾਇਟੀ ਦਾ ਕੰਮ ਆ।
ਹੂੰ ਜੀ।
ਅਸੀਂ ਕੁਝ ਕੋਆਪਰੇਟਿਵ ਕੰਮ ਕਰੀਏ ਤਾਂ ਕਿ ਅੱਗੇ ਜਾ ਕੇ ਸਾਡੇ ਜਿਹੜੇ ਭਲਾ ਹੋ ਜਵੇ।
ਹੂੰ ਹੂੰ
ਉਸ ਗੇਟ ਦਾ ਜਿਹਦੇ ਬਾਪ ਦੇ ਨਾਮ ਤੇ ਹੋਊਗਾ, ਉਹਦਾ ਬੜਾ ਮਹਿਸੂਸ ਕਰੂਗਾ, ਆਪਣੀ ਉਹਦੀ ਹਉਮੈ ਨੂੰ ਪੱਠੇ ਪੈਂਦੇ ਹੋਣਗੇ ਰੋਜ਼ ਕਿ ਸਾਰਾ ਪਿੰਡ ਮੇਰੇ ਪਿਓ ਦੀ ਲੱਤ ਹੇਠਾਂ ਦੀ ਲੰਘਦਾ।
ਹੂੰ ਹੂੰ ਜੀ।
ਇਹੀ ਆ। ਤੇ ਜੇਕਰ ਅਸੀਂ ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਦੇ ਵਾਸਤੇ, ਕਿ ਆਪਣੀ ਗੀਜੇ ਦੇ ਵਿੱਚ 4 ਰੁਪਈਏ ਦਿਖਾਉਣ ਦੇ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਗੇਟ ਬਣਾ ਰਹੇ ਹਾਂ, ਤਾਂ ਫਿਰ ਉਹ ਗੱਲ ਜਿਹੜੀ ਹੈ ਉਹ ਸਾਡੇ ਵਿਕਾਸ ਦੇ ਨਾਲ ਨਹੀਂ ਜੁੜਦੀ।
ਹੂੰ ਬਿਲਕੁਲ।
ਤੇ ਜੇਕਰ ਤੁਸੀਂ ਚੁੱਪ ਚਪੀਤੇ ਪਿੰਡ ਦੇ ਵਿੱਚ ਕੋਈ ਲਾਇਬ੍ਰੇਰੀ ਦਾ ਕੋਈ ਕਮਰਾ ਬਣਾ ਦਿੰਦੇ, ਕੋਈ ਹਾਲ ਬਣਾ ਦਿੰਦੇ, ਕੋਈ ਉੱਥੇ ਪੱਖਾ ਕੂਲਰ ਪਾਣੀ ਦਾ ਲਗਵਾ ਦਿੰਦੇ ਹੋ, ਤਾਂ ਉਹ ਵਿਕਾਸ ਵੀ ਹੋਏਗਾ ਤੁਹਾਡੇ ਸਟੂਡੈਂਟਸ ਦਾ ਵੀ, ਤੁਹਾਡੇ ਵਿਦਿਆਰਥੀਆਂ ਦਾ ਵੀ, ਔਰ ਉੱਥੇ ਚਾਰ ਬਜ਼ੁਰਗ ਜਦੋਂ ਜਾ ਕੇ ਬੈਠਣਗੇ, ਬੱਚਿਆਂ ਨੂੰ ਕੋਈ ਚੰਗੀ ਗੱਲ ਵੀ ਦੱਸਣਗੇ।
ਹੂੰ ਜੀ। ਚੰਗੀ ਗੱਲ ਵੀ ਦੱਸਣਗੇ, ਬਿਲਕੁਲ। ਇੱਥੇ ਮੈਂ ਤੁਹਾਨੂੰ ਦੱਸਦੀ ਹਾਂ, ਸਾਡੇ ਨਾਲ ਦਾ ਹੀ ਪਿੰਡ ਸੀਗਾ ਤੇ ਤੁਸੀਂ ਹੈਰਾਨ ਹੋਵੋਗੇ ਉਹ ਗੱਲ ਸੁਣ ਕੇ ਕਿ ਜਦੋਂ ਮੀਂਹ ਪੈਂਦਾ ਸੀ ਨਾ ਤਾਂ ਗੋਡਿਆਂ ਤੱਕਰ ਪਾਣੀ ਭਰ ਜਾਂਦਾ ਸੀ ਉਹ ਇੱਕ ਗਲੀ ਦੇ ਵਿੱਚ। ਉਹ ਗਲੀ ਬਹੁਤ ਲੰਬੀ ਸੀ, ਇੱਕ ਰੋਡ ਕਹਿ ਲਓ ਕਿ ਸਾਰੇ ਰਸਤੇ ਜਿਹੜੇ ਸੀ ਉੱਥੋਂ ਸ਼ੁਰੂ ਹੁੰਦੇ ਸੀਗੇ, ਗਲੀਆਂ ਵਿੱਚੋਂ ਵਿੱਚੋਂ ਨਿਕਲਦੀਆਂ ਸਨ ਤੇ ਉਹ ਸੜਕ ਟੁੱਟੀ ਪਈ ਸੀ, ਪੂਰੀ ਟੁੱਟੀ ਪਈ ਸੀ ਤੇ ਜਦੋਂ ਮੀਂਹ ਆਉਣਾ ਤਾਂ ਉਦੋਂ ਬਹੁਤ ਬੁਰਾ ਹਾਲ ਹੋਣਾ।
ਜੀ ਜੀ
ਉਸੇ ਰੋਡ ਦੇ ਉੱਤੇ ਘਰ ਵੀ ਬਣੇ ਹੋਏ ਸੀਗੇ। ਹੁਣ ਉਹਨਾਂ ਲੋਕਾਂ ਵਾਸਤੇ ਕਿੰਨਾ ਮੁਸ਼ਕਿਲ ਹੋ ਗਿਆ ਤੇ ਜਿਹੜੇ ਲੰਘਦੇ ਨੇ ਉਹਨਾਂ ਵਾਸਤੇ ਵੀ ਮੁਸ਼ਕਿਲ ਹੋ ਗਿਆ।
ਜੀ
ਹੁਣ ਤੁਸੀਂ ਹੈਰਾਨ ਹੋਵੋਗੇ ਕਿ ਉਹਦੇ ਨਾਲ ਦੀ ਗਲੀ ਦੇ ਵਿੱਚ ਸਰਪੰਚ ਦਾ ਘਰ ਸੀ ਜਿਹੜਾ ਹਰ ਵਾਰ ਜਿੱਤਦਾ ਸੀਗਾ, ਹਰ ਵਾਰ ਵੋਟਾਂ ਦੇ ਵਿੱਚ ਉਹਨੇ ਜਿੱਤਣਾ ਜਿੱਤਣਾ ਆ ਤੇ ਆਹੀ ਲੋਕ ਉਹਨਾਂ ਨੂੰ ਜਿਤਾ ਰਹੇ ਸੀ। ਇੱਥੇ ਲੋਕਾਂ ਦੀ ਵੀ ਗਲਤੀ ਹੈ ਕਿ ਤੁਸੀਂ ਤੁਹਾਡੇ ਘਰ ਦੇ ਬਾਹਰ ਉਹ ਗੰਦਾ ਪਾਣੀ ਪਿਆ ਆ, ਇੰਨੇ ਇੰਨੇ ਦਿਨਾਂ ਦਾ ਉਹ ਪਾਣੀ ਭਰਿਆ ਰਹਿੰਦਾ ਸੀਗਾ, ਬਿਮਾਰੀਆਂ ਲੱਗਦੀਆਂ ਸੀ।
ਜੀ
ਉਹ ਧੁੱਪ ਜੇ ਨਿਕਲੇਗੀ ਤਾਂ ਸੁੱਕ ਜੂਗਾ ਪਾਣੀ, ਉਹ ਉਵੇਂ ਨਹੀਂ ਸੁੱਕਦਾ ਸੀਗਾ। ਤੇ ਉਹ ਸਰਪੰਚ ਨੂੰ ਕਿੰਨੀ ਵਾਰੀ ਕਿਹਾ ਵੀ ਗਿਆ, ਉਹ ਵੀ ਦੂਜੇ ਮਹੱਲੇ ਦੇ ਲੋਕਾਂ ਨੇ, ਤੇ ਉਹੀ ਮਹੱਲੇ ਦੇ ਲੋਕ ਜਿਹੜੇ ਸੀ ਉਹ ਸਰਪੰਚ ਨੂੰ ਜਿਤਾਉਂਦੇ ਸੀਗੇ।
ਜੀ।
ਆਹ ਸਾਰੀਆਂ ਗੱਲਾਂ ਹੁੰਦੀਆਂ ਸੀ।
ਹੈ ਨਾ ਜੀ, ਜੇਕਰ ਹੈ ਨਾ ਤੁਹਾਡੇ ਪਿੰਡ ਦੇ ਵਿੱਚ, ਇਹ ਗੱਲ ਸੁਣਨ ਵਾਲੀ ਆ, ਜੇਕਰ ਤੁਹਾਡੇ ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਕਿਸੇ ਖਾਸ ਖਾਸ ਏਰੀਏ ਦੇ ਵਿੱਚ ਕੋਈ ਨਾਲੀਆਂ ਦਾ ਗੰਦਾ ਪਾਣੀ ਖੜਦਾ ਹੈ ਤੇ ਉਹਦਾ ਪ੍ਰਬੰਧ ਨਹੀਂ ਕੀਤਾ ਜਾਂਦਾ, ਤਾਂ ਤੁਸੀਂ ਇਹ ਗੱਲ ਪੱਕੀ ਨੋਟ ਕਰ ਲਓ, ਸਰਪੰਚ ਫਿਰ ਪਿੰਡ ਦਾ ਨਹੀਂ ਹੋਣਾ, ਕਿਸੇ ਧੜੇ ਦਾ ਹੋਣਾ।
ਹੂੰ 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 ਜੀ ਬਿਲਕੁਲ ਜੋਗੀ ਜੀ, ਲੋਕਾਂ ਨੂੰ ਨਾ ਵਿਕਾਸ ਦੇ ਨਾਂ ਤੇ ਖਾਸ ਕਰਕੇ ਪੇਂਡੂ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ।
ਜੀ ਜੀ
ਹਰ ਵਾਰ ਉਹ ਸਰਪੰਚ ਜਿਹੜੇ ਨੇ ਉਹ ਬਣ ਵੀ ਜਾਂਦੇ ਨੇ ਪਿੰਡ ਦੇ, ਹਨਾ, ਪਰ ਵਿਕਾਸ ਦੇ ਨਾਂ ਤੇ ਹੁੰਦਾ ਕੁਝ ਵੀ ਨਹੀਂ ਹੈ।
ਜੀ
ਫਿਲਹਾਲ ਇੱਥੇ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ।
ਬਿਲਕੁਲ
ਜਿਹੜੇ ਪੈਸੇ ਉਹ ਗੇਟਾਂ ਦੇ ਉੱਤੇ ਲਗਾ ਰਹੇ ਨੇ, ਲੱਖਾਂ ਕਰੋੜਾਂ ਰੁਪਏ ਲੱਗ ਜਾਂਦੇ ਨੇ, ਤਾਂ ਉਹੀ ਪਿੰਡ ਦੇ ਵਿਕਾਸ ਦੇ ਉੱਤੇ ਲਗਾਓ, ਉਹ ਤੁਹਾਡਾ ਵੀ ਪਿੰਡ ਹੈ।
ਜੀ। ਦੇਖੋ, ਹਾਂ, ਆਪਾਂ ਜਾਂਦੇ ਜਾਂਦੇ ਇਹ ਗੱਲ ਕਰ ਲਈਏ ਕਿ ਪਿੰਡ ਦੇ ਗੇਟ ਨੇ, ਪਛਾਣ ਦੇਣੀ ਹੈ, ਪਰ ਰੋਟੀ ਨਹੀਂ ਦੇਣੀ, ਇੱਕ ਸੇਧ ਨਹੀਂ ਦੇਣੀ।
ਹੂੰ ਹੂੰ। ਰੋਟੀ ਨਹੀਂ ਦੇਣੀ, ਬਿਲਕੁਲ। ਹੂੰ।
ਉਹ ਸਾਨੂੰ ਸਿੱਧਾ ਕਰ ਸਕਦਾ, ਸੇਧ ਨਹੀਂ ਦੇ ਸਕਦਾ। ਸਾਨੂੰ ਕੰਮ ਉਹ ਕਰਨੇ ਚਾਹੀਦੇ ਜਿਹੜੇ ਸੇਧ ਦੇਣ।
ਹੂੰ।
ਔਰ ਸਾਨੂੰ ਸੇਧ ਦੇਣ ਵਾਲੇ ਕੰਮ ਕਿੱਥੋਂ ਆਉਣੇ ਆ? ਕੋਈ ਲਾਇਬ੍ਰੇਰੀ ਪਿੰਡ ਦੇ ਵਿੱਚ ਖੁੱਲ੍ਹ ਜਾਵੇ, ਕੋਈ ਵੱਡੀ ਸੋਹਣੀ ਗਰਾਊਂਡ ਬਣਾ ਦਿਓ, ਉਸ ਗਰਾਊਂਡ ਦੀ ਚਾਰ ਦੀਵਾਰੀ ਕਰ ਦਿਓ, ਉਸ ਗਰਾਊਂਡ ਦੇ ਵਿੱਚ ਤੁਸੀਂ ਲਾਗੇ ਛਾਗੇ ਚਾਰ ਕੁ ਵਾਸ਼ਰੂਮ ਬਣਾ ਦਿਓ, ਔਰਤਾਂ ਦਾ ਵੱਖਰਾ ਹੋਵੇ, ਮੁੰਡਿਆਂ ਦਾ ਵੱਖਰਾ ਹੋਵੇ, ਉੱਥੇ ਜਿੱਥੇ ਉਹਨਾਂ ਨੇ ਖੇਡਣਾ ਉੱਥੇ ਆਪਣੇ ਉਹ ਕੱਪੜੇ ਚੇਂਜ ਕਰ ਸਕਦੇ ਹੋਣ, ਉੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰ ਦਿਓ, ਤੁਸੀਂ ਕੋਈ ਵਾਟਰ ਕੂਲਰ ਲਵਾ ਦਿਓ, ਕੋਈ ਪਿੰਡ ਦੇ ਵਿੱਚ ਬੋਰ ਕਰਵਾ ਦਿਓ ਡੂੰਘਾ ਕਿ ਜਿਹਦੇ ਨਾਲ ਪਿੰਡ ਦੇ ਪੀਣ ਵਾਲੇ ਪਾਣੀ ਦੀ ਸਮੱਸਿਆ ਹੱਲ ਹੋ ਜਾਵੇ।
ਜੀ। ਹੂੰ। ਹੂੰ। ਜੀ। ਹੂੰ। ਜੀ। ਹੂੰ। ਹੂੰ। ਹੂੰ।
ਇੱਦਾਂ ਦੇ ਕੰਮ ਕਰੋਗੇ ਤੇ ਬਹੁਤ ਚੰਗਾ ਰਹੂਗਾ। ਔਰ ਇੱਕ ਬੇਨਤੀ ਹੋਰ ਆਪਾਂ ਨਾਲ ਦੀ ਨਾਲ NRI ਭਰਾਵਾਂ ਨੂੰ ਕਰ ਦਈਏ, ਕਿਉਂਕਿ ਸਾਡਾ ਇਹ ਪੰਜਾਬ ਜਿਹੜਾ ਨਾ, ਇਹ ਸਾਡੇ NRI ਭੈਣਾਂ ਭਰਾਵਾਂ ਦੇ ਸਿਰ 'ਤੇ ਚੱਲਦਾ ਹੈ।
ਜੀ। ਹੂੰ। ਜੀ।
ਓਨੀ ਡਿਵੈਲਪਮੈਂਟ ਪੰਜਾਬ ਸਰਕਾਰ ਨੇ ਨਹੀਂ ਕਰਾਈ ਜਿੰਨੀ ਡਿਵੈਲਪਮੈਂਟ ਸਾਡੇ NRI ਭੈਣਾਂ ਭਰਾਵਾਂ ਨੇ ਕਰਾਈ।
ਹੂੰ। ਬਿਲਕੁਲ।
ਜਿੰਨੇ ਟੂਰਨਾਮੈਂਟ, ਜਿੰਨੇ ਵੱਡੇ ਵੱਡੇ ਖੇਡ ਮੇਲੇ, ਜਿੰਨੇ ਵੱਡੇ ਵੱਡੇ ਸੱਭਿਆਚਾਰਕ ਮੇਲੇ ਜਾਂ ਜਿੰਨੇ ਵੱਡੇ ਵੱਡੇ ਹੋਰ ਪ੍ਰੋਗਰਾਮ, ਕੀਰਤਨ ਦਰਬਾਰ, ਇਹ NRI ਭਰਾਵਾਂ ਕਰਕੇ ਤਾਂ ਚੱਲਦੇ ਆ।
ਹੂੰ। ਹੂੰ।
ਠੀਕ ਹੈ, ਇਹਨਾਂ ਨੂੰ ਇੱਕ ਬੇਨਤੀ ਹੋ ਰਿਹਾ ਕਿ ਆਪਾਂ ਆਪੋ ਆਪਣੇ ਪਿੰਡ ਦੇ ਨਾਮ 'ਤੇ, ਮੇਰੇ ਭੈਣੋ ਵੀਰੋ, ਆਪਾਂ ਆਪਣੇ ਪਿੰਡ ਦੇ ਨਾਮ 'ਤੇ ਡੇਲੀ ਦੇ ਵਿੱਚ ਜੇਕਰ ਆਪਾਂ ਸਿਰਫ $1 ਜਾਂ 1 ਪਾਉਂਡ ਕੱਢਣਾ ਸ਼ੁਰੂ ਕਰ ਦਈਏ, $1 ਜਾਂ 1 ਪਾਉਂਡ ਜੇਕਰ ਆਪਾਂ ਕੱਢਣਾ ਸ਼ੁਰੂ ਕਰ ਦਈਏ ਤਾਂ ਉਹਦੇ ਨਾਲ ਸਾਡੇ ਪੰਜਾਬ ਦਾ ਬਹੁਤ ਭਲਾ ਹੋ ਜਾਊ।
ਬਿਲਕੁਲ ਸਹੀ ਕਿਹਾ। ਹੂੰ। ਹੂੰ। ਜੀ।
ਹੁਣ ਤੁਹਾਡੇ ਵੀ ਦਿਮਾਗ ਦੇ ਵਿੱਚ ਹੋਣਾ, ਯਾਰ $1 ਕੀ ਹੁੰਦਾ, 1 ਪਾਉਂਡ ਕੀ ਹੁੰਦਾ, ਹੈ ਨਾ?
ਹੂੰ।
ਹੁਣ ਗੱਲ ਇੱਥੇ ਇਹ ਹੈ ਕਿ ਮੰਨ ਲਓ 1000 ਬੰਦੇ ਨੇ ਮੇਰੀ ਇਹ ਗੱਲ ਸੁਣੀ, 1000 ਬੰਦਾ ਉਹ ਮੇਰੀ ਗੱਲ ਨੂੰ ਮੰਨ ਗਿਆ ਤੇ $1000 ਨਿਕਲਣਾ ਸ਼ੁਰੂ ਹੋ ਗਿਆ।
ਹੂੰ। ਹੂੰ। ਜੀ।
$1000 ਨਿਕਲਣਾ ਸ਼ੁਰੂ ਹੋ ਗਿਆ ਤੇ $30,000 ਉਹ ਮਹੀਨੇ ਦਾ ਹੋ ਜਾਣਾ।
ਹੂੰ, ਬਿਲਕੁਲ।
$30,000 ਮਹੀਨੇ ਦਾ ਹੋ ਗਿਆ ਤੇ 3,60,000 ਸਾਲਾਨਾ ਡਾਲਰ ਜਿਹੜਾ ਆ ਉਹ ਸਾਡਾ ਨਿਕਲਣਾ ਸ਼ੁਰੂ ਹੋ ਗਿਆ।
ਹੂੰ।
$3,60,000 ਤੁਸੀਂ ਸਾਰੇ ਪਿੰਡਾਂ ਦੇ ਵਿੱਚ ਡਿਵਾਈਡ ਕਰ ਦੋਗੇ ਤਾਂ ਪਿੰਡਾਂ ਦੀ ਕਾਇਆਕਲਪ ਹੋ ਸਕਦੀ ਹੈ।
ਜੀ। ਹੂੰ।
ਚਲੋ ਅਸੀਂ ਬਾਹਰ ਨਹੀਂ ਵੀ ਦੇਣਾ, ਆਪਣੇ ਪਿੰਡ ਦੇ ਨਾਂ ਤੇ ਅੱਜ ਇੱਕ ਗੋਲਕ ਲਾ ਲਓ।
ਹੂੰ।
ਉਸ ਗੋਲਕ ਦੇ ਉੱਪਰ ਤੁਸੀਂ ਲਿਖ ਦਿਓ ਕਿ ਮੇਰਾ ਪਿੰਡ, ਮੇਰਾ ਪੈਸਾ, ਮੇਰਾ ਵਿਕਾਸ।
ਹੂੰ।
ਆਪਣੇ ਪਿੰਡ ਦੇ ਨਾਮ ਤੇ ਤੁਸੀਂ $1 ਕੱਢਣਾ ਸ਼ੁਰੂ ਕਰ ਦਿਓ ਔਰ ਉਹ ਡਾਲਰ ਤੁਸੀਂ ਮਹੀਨੇ ਦੇ ਅੰਤ ਦੇ ਵਿੱਚ ਇਕੱਠੇ ਕਰਕੇ, ਮੰਨ ਲਓ $30 ਹੁੰਦੇ ਆ ਜਾਂ ਕਈ ਵਾਰ ਆਪਾਂ ਜ਼ਿਆਦਾ ਵੀ ਪਾ ਦਿੰਦੇ ਆ, ਉਹ ਡਾਲਰ ਆਪਣੇ ਪਿੰਡ ਦੇ ਲਈ ਕਿ ਭਾਈ ਕਿਸੇ ਨੂੰ ਕੋਈ ਦਵਾਈ ਦੀ ਲੋੜ ਤਾਂ ਨਹੀਂ,
ਜੀ। ਹੂੰ।
ਕਿਸੇ ਗਰੀਬ ਲੋੜਵੰਦ ਬੱਚੀ ਦਾ ਕੋਈ ਵਿਆਹ ਤਾਂ ਨਹੀਂ, ਕੋਈ ਲੋੜਵੰਦ ਬੱਚਾ, ਕਿਸੇ ਨੂੰ ਕਿਤਾਬਾਂ ਦੀ, ਕਿਸੇ ਨੂੰ ਕੋਈ ਵਰਦੀ ਦੀ, ਕਿਸੇ ਨੂੰ ਬੂਟ ਦੀ, ਕਿਸੇ ਨੂੰ ਸੂਟ ਦੀ ਕੋਈ ਜ਼ਰੂਰਤ ਤਾਂ ਨਹੀਂ, ਕੋਈ ਖਿਡਾਰੀ ਹੈ ਉਹਨੂੰ ਕਿਤੇ ਹਾਕੀ ਦੀ ਜ਼ਰੂਰਤ ਤਾਂ ਨਹੀਂ, ਫੁੱਟਬਾਲ ਦੇ ਖੇਡਣ ਦੇ ਲਈ ਉਹਨਾਂ ਨੂੰ ਸ਼ੂ ਤਾਂ ਨਹੀਂ ਚਾਹੀਦੇ, ਉਹਨਾਂ ਨੂੰ ਵਰਦੀਆਂ ਤਾਂ ਨਹੀਂ ਚਾਹੀਦੀਆਂ ਉਹਨਾਂ ਦੇ ਵਾਸਤੇ।
ਹੂੰ। ਜੀ। ਹੂੰ।
ਤੇ ਜਾਂ ਫਿਰ ਉਹ ਬਜ਼ੁਰਗ ਕਿ ਜਿਨ੍ਹਾਂ ਨੂੰ ਉਹਨਾਂ ਦੇ ਅਕਿਰਤ ਕਣ ਬੱਚੇ ਛੱਡ ਦਿੰਦੇ ਆ, ਨਾ ਦਵਾ, ਨਾ ਦਾਰੂ, ਨਾ ਘਰ, ਨਾ ਘਾਟ, ਨਾ ਰੋਟੀ, ਨਾ ਪਾਣੀ, ਨਾ ਚਾਹ, ਨਾ ਕੁਝ ਹਾਲ ਚਾਲ, ਉਹਨਾਂ ਦੇ ਵਾਸਤੇ ਤੁਸੀਂ ਜੇਕਰ ਉਹਨਾਂ ਦੀ ਇੱਕ ਨਿੱਕੀ ਜਿਹੀ ਕੋਈ ਪੈਨਸ਼ਨ ਦਾ ਪ੍ਰਬੰਧ ਕਰਦੇ ਹੋ ਤਾਂ ਸਰਕਾਰਾਂ ਨਾਲੋਂ ਵੱਧ ਕੰਮ ਹੋ ਜਾਊਗਾ, ਇੰਨਾ ਕੰਮ ਕਰੂਗਾ $1।
ਹੂੰ। ਬਿਲਕੁਲ, ਤਾਂ ਤੁਸੀਂ ਵੀ ਇਸ ਬੇਨਤੀ ਨੂੰ ਜ਼ਰੂਰ ਮਨਜ਼ੂਰ ਕਰ ਸਕਦੇ ਹੋ ਜੇਕਰ ਤੁਹਾਨੂੰ ਚੰਗਾ ਲੱਗੇ, ਕਿਉਂਕਿ ਵਿਕਾਸ ਜਿਹੜਾ ਹੈ ਉਹ ਸਾਡਾ ਵੀ ਹੋਣਾ ਹੈ, ਸਾਡੇ ਪਿੰਡ ਦਾ ਵੀ ਹੋਣਾ ਹੈ ਤੇ ਇਸੇ ਕਰਕੇ ਫਿਰ ਆਪਣਿਆਂ ਦਾ ਵੀ ਵਿਕਾਸ ਹੋਊਗਾ ਜੇਕਰ ਤੁਸੀਂ ਚੰਗੇ ਮਾਹੌਲ ਦੇ ਵਿੱਚ ਰਹੋਗੇ। ਫਿਲਹਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਸਮਾਪਤ ਕਰਦੇ ਹਾਂ ਹੁਣ ਗੱਲਬਾਤ ਨੂੰ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਹਾਡਾ ਵੀ।
ਜੀ। ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਅੱਜ ਸਿਰਫ ਇੰਨਾ ਹੀ। ਨਵੇਂ ਐਪੀਸੋਡ ਦੇ ਨਾਲ ਮੁੜ ਤੋਂ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.